Ilti Lana T V channel ਵੇਖ ਰਹੇ ਕਿਸਾਨ ਭਰਾਵਾਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਪਿੰਡ ਪੰਧੇਰਾਂ ਦੇ ਵਿੱਚ ਯਾਨੀ ਕਿ ਪੰਜ ਤਰੀਕ ਨੂੰ ਬੱਕਰੀਆਂ ਦੀ ਨਵੀਂ ਮੰਡੀ ਹੈ ਜਿਹੜੀ ਉਹ ਲੱਗਣ ਜਾ ਰਹੀ ਹੈ ਤੇ ਮੰਡੀ ਦਾ ਆਗਾਜ਼ ਕਰਨ ਲੱਗੇ ਹਾਂ ਅਸੀਂ। ਵੀਰ ਪਹੁੰਚੇ ਨੇ, ਜਿਹੜੇ ਵੀਰ ਪਹਿਲਾਂ ਮੰਡੀ ਦੇ ਉੱਪਰ ਪਹੁੰਚੇ ਨੇ ਉਹਨਾਂ ਤੋਂ ਹੀ ਵੀਰ Bhagwan Singh ji ribbon ਕੱਟ ਕੇ ਉਦਘਾਟਨ ਆ ਜਿਹੜਾ ਉਹ ਕਰਵਾਇਆ ਜਾਣਾ। ਸੋ ਕਿਸਾਨ ਭਰਾਵੋ, ਤੁਹਾਨੂੰ ਦਿਖਾਉਣਾਂਗੇ ਮੰਡੀ ਦਾ ਆਗਾਜ਼, ਅੱਜ ਪਹਿਲੀ ਮੰਡੀ ਆ ਕਿਸ ਤਰ੍ਹਾਂ ਹੋ ਰਿਹਾ। ਸੋ ਕਿਸਾਨ ਭਰਾਵੋ, ਬਣੇ ਰਹਿਣਾ ਵੀਡੀਓ ਵਿੱਚ। ਸੋ ਕਿਸਾਨ ਵੀਰੋ, ਮੰਡੀ ਦਾ ਆਗਾਜ਼ ਜਿਸ ਤਰ੍ਹਾਂ ਕਿ ਅਸੀਂ ਨੇ ਵੀਡੀਓ ਵਿੱਚ ਕਿਹਾ ਕਿ ਹੋਣ ਲੱਗਿਆ, ਰਿਬਨ ਹੈ ਜਿਹੜਾ ਕਟਾਇਆ ਜਾ ਰਿਹਾ। ਵੀਰਾਂ ਨੂੰ ਪੁੱਛਦੇ ਹਾਂ ਕਿ ਪਹਿਲਾਂ ਉਹ ਕਿੱਥੋਂ ਆਏ ਨੇ। ਵੀਰ ਜੀ, ਕੀ ਨਾਮ ਆ ਤੁਹਾਡਾ?
ਜੰਟਾ ਪ੍ਰਧਾਨ ਜੀ, ਜੋਗੇ ਤੋਂ।
ਜੋਗੇ ਪਿੰਡ ਤੋਂ।
ਹਾਂਜੀ, ਇਹ ਮਾਨਸਾ ਜ਼ਿਲ੍ਹੇ 'ਚ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਪਿੰਡ? ਅੱਛਾ ਜੀ, ਕਿੰਨੀਆਂ ਕੁ ਬੱਕਰੀਆਂ ਰੱਖਦੇ ਆਪਾਂ?
ਹਾਂ, ਮੇਰੇ ਕੋਲ ਬੱਕਰੀਆਂ ਹੈਗੀਆਂ ਪੰਦਰਾਂ ਵੀਹ ਜੀ।
ਠੀਕ ਹੈ ਜੀ, ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਤੁਸੀਂ ਪੰਧੇਰਾਂ ਦੀ ਬੱਕਰਾ ਮੰਡੀ ਦਾ ਉਦਘਾਟਨ ਆ ਜਿਹੜਾ ਉਹ ਕਰਨ ਲੱਗੇ ਹੋਗੇ।
ਹਾਂ ਹਾਂਜੀ ਹਾਂਜੀ, ਕਰਨ ਲੱਗਿਆ ਹੁਣ ਤੁਹਾਡਾ ਉਦਘਾਟਨ ਇਹ।
ਸ਼ੁਕਰੀਆ ਜੀ।
ਸ਼ੁਕਰੀਆ ਜੀ।
ਲਓ ਜੀ, ਕਰਾਓ।
ਤਾੜੀਆਂ ਮਾਰਦੇ ਸਾਰੇ ਬੰਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਫੜਾ ਫੋਟੋ ਖਿੱਚਦੇ ਸੀ। ਆ ਲਓ ਜੀ, ਤੁਸੀਂ ਲਓ ਪਹਿਲਾਂ। ਆਓ ਲਿਆਓ ਮਾਲ, ਤੁਸੀਂ ਲਾਓ। ਧੰਨਵਾਦ ਤੁਹਾਡਾ ਬਹੁਤ ਬਹੁਤ। ਆ ਫੜੀ। Bhagwan Singh ਵੀਰ ਜੀ, ਅਸੀਂ ਤੁਹਾਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਤੁਸੀਂ ਆਪਣੇ ਪਿੰਡ ਦੇ ਵਿੱਚ ਅੱਜ ਪਹਿਲੀ ਮੰਡੀ ਹੈ ਜਿਹੜੀ ਬੱਕਰੀਆਂ ਦੀ ਉਹ ਲਗਾਈ ਹੈ।
ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰ ਜੀ, ਅੱਜ ਪਹਿਲੀ ਮੰਡੀ ਤੇ ਆਪਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਉਹ ਮਿਲਿਆ?
ਦੇਖੋ ਜੀ, ਕਿਸਾਨ ਵੀਰਾਂ ਮੈਨੂੰ ਆਪਾਂ ਨੂੰ ਬਹੁਤ ਵਧੀਆ ਹੰਗਾਰਾ ਮਿਲਿਆ ਜੀ। ਵਧੀਆ ਆਏ ਨੇ, ਦੂਰੋਂ ਦੂਰੋਂ ਆਏ ਨੇ ਵੀਰ ਪਸ਼ੂ ਲੈ ਕੇ, ਵਧੀਆ ਸੋਹਣੇ ਪਸ਼ੂ ਨੇ ਜੀ, ਵਧੀਆ ਯਾਨੀ ਕਿ ਬਹੁਤ ਵਧੀਆ ਹੰਗਾਰਾ ਮਿਲਿਆ ਜੀ।
ਜੀ। ਠੀਕ ਹੈ ਜੀ, ਅੱਜ ਆਪਾਂ ਮੁਕਾਬਲੇ ਰੱਖੇ ਨੇਗੇ ਤੇ ਮੁਕਾਬਲਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਇਨਾਮ ਆ ਜਿਹੜੇ ਆਪਾਂ ਕਿਸਾਨ ਵੀਰਾਂ ਨੂੰ ਦੇ ਰਹੇ ਹਾਂਗੇ?
ਹਾਂਜੀ, ਦੇਖੋ ਜੀ, ਜੋ ਇਨਾਮ ਦੇ ਰਹੇ ਹਾਂ ਆਪਾਂ, ਟਰਾਫੀਆਂ ਦਾ ਦੇਵਾਂਗੇ ਬਾਈਆਂ ਜੀ ਨੂੰ, ਬਾਕੀ ਗਿਫਟ ਨੇ ਆਪਣੇ ਕੋਲ ਵਧੀਆ ਜੀ, ਵਧੀਆ ਵਧੀਆ ਗਿਫਟ ਦੇਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ
ਆਉਣ ਵਾਲੀਆਂ ਮੰਡੀਆਂ ਤੇ ਵੀ ਆਪਾਂ ਮੁਕਾਬਲੇ ਜਿਹੜੇ ਉਹ ਕਰਾਉਂਦੇ ਰਹਿਣਾ ਫਿਰ?
ਹਾਂਜੀ, ਕਰਵਾਇਆ ਕਰਾਂਗੇ, ਇੱਕ ਮੰਗੀ ਮੰਡੀ ਛੱਡ ਕੇ ਅਗਲੀ 'ਤੇ ਕਰਵਾਇਆ ਕਰਾਂਗੇ ਜੀ।
ਠੀਕ ਹੈ ਜੀ, ਉਹ ਦੱਸ ਦਿਆ ਕਰਾਂਗੇ ਆਪਾਂ
ਹਾਂਜੀ ਹਾਂ, ਉਹ ਦੱਸ ਦਿਆ ਕਰਾਂਗੇ ਜੀ ਆਪਾਂ ਚੈਨਲ 'ਤੇ ਆਪਣੇ 'ਤੇ।
ਵੀਡੀਓ ਰਾਹੀਂ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਤੇ ਆਪਣੀ ਮੰਡੀ ਦੀ ਲੋਕੇਸ਼ਨ ਸਾਡੇ ਕਿਸਾਨ ਭਰਾਵਾਂ ਨੂੰ ਜ਼ਰੂਰ ਦਿਓ ਤੇ ਤੁਹਾਡਾ ਸੰਪਰਕ ਨੰਬਰ ਹੈ ਜਿਹੜਾ ਉਹ ਸਾਡੇ ਕਿਸਾਨ ਭਰਾਵਾਂ ਨੂੰ ਜ਼ਰੂਰ ਦਿਓ ਤਾਂ ਜੋ ਉਹ ਮੰਡੀ ਦੇ ਉੱਪਰ ਆ ਸਕਣ। ਤੇ ਆਪਾਂ ਕਿੰਨੀ ਤਰੀਕ ਨੂੰ ਮੰਡੀ ਹੈ ਜਿਹੜੀ ਉਹ ਲਗਾਉਂਦੇ ਆ, ਸਾਰਾ ਕੁਝ ਦੱਸਿਓ।
ਇਹ ਆਪਣੀ ਲੋਕੇਸ਼ਨ ਹੈਗੀ ਜੀ, ਪਿੰਡ ਹੈਗਾ ਜੀ ਪੰਧੇਰ, ਜ਼ਿਲ੍ਹਾ ਬਰਨਾਲਾ ਜੀ, ਜੋ ਕਿ ਧਨੌਲਾ ਭਿੱਖੀ ਰੋਡ ਦੇ ਉੱਪਰ ਲੱਗਦੀ ਹੈ ਜੀ।
ਠੀਕ ਹੈ ਜੀ।
ਧਨੌਲਾ ਹੈਗਾ ਇੱਥੋਂ ਸੋਲਾਂ ਕਿਲੋਮੀਟਰ ਅਤੇ ਭਿੱਖੀ ਹੈਗੀ ਇੱਥੋਂ ਨੌ ਕਿਲੋਮੀਟਰ ਜੀ।
ਅੱਛਾ ਜੀ।
ਅਤੇ ਇਹ ਮੰਡੀ ਆਪਾਂ ਹਰ ਮਹੀਨੇ ਦੀ ਪੰਜ ਤਰੀਕ ਨੂੰ ਲਾਵਾਂਗੇ, ਲਾਇਆ ਕਰਾਂਗੇ। ਅਗਲੀ ਮੰਡੀ ਜੀ ਪੰਜ ਜਨਵਰੀ ਨੂੰ ਲੱਗੂ ਜੀ ਇਹ।
ਠੀਕ ਹੈ ਜੀ।
ਹਾਂਜੀ
ਤੇ ਕਿਸਾਨ ਭਰਾਵਾਂ ਲਈ ਕੀ ਸੁਵਿਧਾਵਾਂ ਹੋਣਗੀਆਂ? ਜਿਹੜੇ ਕਿਸਾਨ ਭਰਾ ਹੋਰ ਸਟੇਟਾਂ ਤੋਂ ਜਾਂ ਦੂਰੋਂ ਚੱਲ ਕੇ ਆਉਣਗੇ, ਉਹਨਾਂ ਦੇ ਰਹਿਣ ਸਹਿਣ ਜਾਂ ਉਹਨਾਂ ਦੇ ਖਾਣੇ ਦਾ ਪ੍ਰਬੰਧ ਆਪਣੇ ਪਾਸ ਹੈ ਜਾਂ ਨਹੀਂ ਰਾਤ ਵਾਸਤੇ?
ਹਾਂਜੀ, ਉਹਨਾਂ ਵਾਸਤੇ ਰਹਿਣ ਵਾਸਤੇ ਆਪਣੇ ਕੋਲ ਹਾਲ ਕਮਰੇ ਹੈਗੇ ਨੇ ਜੀ, ਖਾਣੇ ਦਾ ਪ੍ਰਬੰਧ, ਬੱਕਰੀਆਂ ਦੇ ਖਾਣੇ ਦਾ ਪ੍ਰਬੰਧ, ਲੈਟਰਿੰਗ ਬਾਥਰੂਮ ਦਾ ਪ੍ਰਬੰਧ, ਸਭ ਕੁਛ ਪ੍ਰਬੰਧ ਹੈਗਾ ਜੀ, ਸਭ ਕੀਤਾ ਜਾਊਗਾ ਜੀ।
ਜੀ। ਉਹਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਕੋਈ ਦਿੱਕਤ ਨਹੀਂ ਆਊ ਜੀ, ਪੂਰਾ ਪ੍ਰਬੰਧ ਕਰਾਂਗੇ ਜੀ।
ਠੀਕ ਹੈ ਜੀ। ਤੇ ਤੁਹਾਡਾ ਸੰਪਰਕ ਨੰਬਰ, ਤੁਹਾਡਾ ਮੋਬਾਈਲ ਨੰਬਰ, WhatsApp number ਸਾਰਾ ਸਾਡੇ ਕਿਸਾਨ ਭਰਾਵਾਂ ਨਾਲ ਸਾਂਝਾ ਕਰਿਓ।
ਹਾਂਜੀ, ਨੰਬਰ ਹੈਗਾ ਜੀ ਆਪਣਾ ਅਠਾਨਵੇਂ ਇੱਕ ਸੌ ਬਵੰਜਾ ਤਿਹੱਤਰ ਦੋ ਸੌ ਬਾਹਠ, WhatsApp number ਹੈਗਾ ਜੀ ਸਤੱਤਰ ਇੱਕ ਸੌ ਸਤਾਨਵੇਂ ਛਪੰਜਾ ਇੱਕ ਸੌ ਪੈਂਹਠ ਜੀ।
ਸ਼ੁਕਰੀਆ ਵੀਰ ਜੀ।
ਧੰਨਵਾਦ ਜੀ।
ਕਿਸਾਨ ਭਰਾਵੋ, ਇਹ ਸਨ ਵੀਰ Bhagwan Singh ਜੀ, ਅਸੀਂ ਇਹਨੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਕਿਸਾਨ ਭਰਾਵੋ, ਇਸ ਤਰ੍ਹਾਂ ਦੇ ਇਨਾਮ ਆ ਜਿਹੜੇ ਬੱਕਰਿਆਂ ਦੇ ਮੁਕਾਬਲਿਆਂ ਦੇ ਵਿੱਚ ਕਿਸਾਨ ਭਰਾਵਾਂ ਨੂੰ ਦਿੱਤੇ ਜਾਣਗੇ। ਪੰਧੇਰ ਬੱਕਰਾ ਮੰਡੀ ਦੇ ਓਨਰ ਵੀਰ Bhagwan Singh ਵੱਲੋਂ ਬੜਾ ਸੋਹਣਾ ਅਤੇ ਉੱਦਮ ਉਪਰਾਲਾ ਜਿਹੜਾ ਉਹ ਕੀਤਾ ਗਿਆ। ਇਸ ਤਰ੍ਹਾਂ ਦੇ ਇਨਾਮ ਆ ਜਿਹੜੇ ਉਹ ਕਿਸਾਨ ਭਰਾਵਾਂ ਦੇ ਲਈ ਰੱਖੇ ਗਏ ਨੇ। ਜਿਹੜੇ ਵੀਰ ਆਪਣੇ ਜਾਨਵਰ ਮੁਕਾਬਲੇ ਦੇ ਵਿੱਚ ਪਾਉਣਗੇ, ਉਹਨਾਂ ਨੂੰ ਇਸ ਤਰ੍ਹਾਂ ਦੇ ਇਨਾਮ ਆ ਜਿਹੜੇ ਟਰੋਫੀਆਂ ਤੇ ਗਿਫਟ ਵਗੈਰਾ ਉਹ ਦਿੱਤੇ ਜਾਣਗੇ। ਵੀਡੀਓ ਕਿਸਾਨ ਭਰਾਵੋ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਣਾ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।